ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਰਾਮ ਰਾਮ ਜੀ। ਹੋਰ ਸੁਣਾਓ, ਸਭ ਠੀਕ ਠਾਕ, ਸਭ ਚੜ੍ਹਦੀ ਕਲਾ 'ਚ? ਲਓ ਜੀ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆ ਟਿਫਨ। ਸਕੂਲ ਟਿਫਨ ਆ ਜਾਂਦੇ ਆ ਬੱਚਿਆਂ ਵਾਸਤੇ ਵੀ ਤੇ ਸਿਆਣਿਆਂ ਵਾਸਤੇ ਵੀ। ਇਹ ਟਿਫਨ ਹੈਗੇ ਆ ਜੀ ਮਾਈਕ੍ਰੋਵੇਵ 'ਚ ਚੱਲਣ ਵਾਲੇ। ਉਹਦਾ ਨੋਰਮਲ ਵੀ ਆਪਣੇ ਕੋਲ ਹੁੰਦੇ ਆ। ਇਹ ਮੈਂ ਚਲੋ ਵੈਰਾਈਟੀ ਤੁਹਾਨੂੰ ਮਾਈਕ੍ਰੋਵੇਵ ਵਾਲੇ ਦਿਖਾ ਦਈਏ। ਜ਼ਿਆਦਾ ਡਿਮਾਂਡ ਮਾਈਕ੍ਰੋਵੇਵ ਦੀ ਚੱਲਦੀ ਹੈ ਕਿ ਸਕੂਲਾਂ 'ਚ ਮਾਈਕ੍ਰੋਵੇਵ ਲੱਗੇ ਹੁੰਦੇ ਆ। ਆ ਦੋ ਖਾਨੇ ਵਾਲਾ ਟਿਫਨ ਆ ਜਾਏਗਾ, ਜਿੱਪ ਵਾਲਾ ਆ। ਇਹਦੀ ਡੱਬੀ ਆਏਗੀ ਚੂੜੀ ਵਾਲੀ, ਅੰਦਰ ਯਾਨੀ ਕਿ ਸਟੀਲ, ਬਾਹਰ ਪਲਾਸਟਿਕ ਹੈ। ਇਹ ਡੱਬੀ ਵਿੱਚੋਂ ਵੀ ਨਿਕਲ ਜਾਂਦੀ ਹੈ, ਜਿਸ ਤਰ੍ਹਾਂ ਮਰਜ਼ੀ ਤੁਸੀਂ ਵਾਸ਼ ਕਰ ਸਕਦੇ, ਧੋ ਬਣਾ ਸਕਦੇ ਜੇ। ਇਹ ਹੈ ਕਿ ਜਦੋਂ ਮਾਈਕ੍ਰੋਵੇਵ 'ਚ ਟਿਫਨ ਲਗਾਉਣਾ ਨਾ, ਇਹਦਾ ਜਿਹੜੀ ਲਿਡ, ਉੱਪਰਲਾ ਢੱਕਣ ਹੈ ਨਾ, ਉਹ ਉਤਾਰ ਕੇ ਤੇ ਫੇਰ ਇਹਨੂੰ ਲਗਾਉਣਾ, ਰੋਟੀ ਗਰਮ ਰਹਿੰਦੀ ਹੈ। ਠੀਕ ਹੈ ਜੀ। ਇਹ ਆ ਜਾਏਗਾ ਚੂੜੀ ਵਾਲੇ 'ਚ, ਗੁੱਡੇ ਕੰਪਨੀ ਦਾ ਆਏਗਾ, ਵਧੀਆ ਕੁਆਲਿਟੀ। ਤੇ ਇੱਕ ਇਹਦੇ ਵਿੱਚ ਆ ਜਾਏਗਾ ਆਪਣੇ ਕੋਲ ਫਿਕਸ ਡੱਬੀ ਵਾਲਾ। ਇਹ ਵੀ ਗੁੱਡੇ ਕੰਪਨੀ ਦਾ ਆਏਗਾ। ਕਲਰ ਇਹਨਾਂ 'ਚ ਅਲੱਗ-ਅਲੱਗ ਆ ਜਾਂਦੇ ਨੇ। ਮਾਈਕ੍ਰੋਵੇਵ 'ਚ ਚੱਲਣ ਵਾਲਾ, ਸਾਈਜ਼ ਦੀ, ਡੱਬੀ ਦਾ ਸਾਈਜ਼ ਵੇਖੋ, ਵੱਡਾ ਸਾਈਜ਼ ਹੈ, ਗੁੱਡੇ ਕੰਪਨੀ ਹੈ। ਇਹਦਾ ਢੱਕਣ ਇਸ ਤਰ੍ਹਾਂ ਦਾ ਹੈ। ਉਹ ਚੂੜੀ ਵਾਲਾ ਸੀ, ਇਹ ਚੂੜੀ ਤੋਂ ਬਗੈਰ ਵਾਲਾ। ਅੰਦਰ ਸਟੀਲ, ਬਾਹਰ ਪਲਾਸਟਿਕ। ਮਾਈਕ੍ਰੋਵੇਵ 'ਚ ਜਦੋਂ ਲਾਉਣਾ ਹੈ, ਯਾਨੀ ਕਿ ਲਿਡ ਉਤਾਰ ਲੈਣੀ ਹੈ ਤੇ ਫਿਰ ਮਾਈਕ੍ਰੋਵੇਵ 'ਚ ਰੱਖਣਾ ਹੈ ਤੇ ਰੋਟੀ ਸਬਜ਼ੀ ਗਰਮ ਕਰ ਸਕਦੇ ਜੀ। ਤੇ ਉਸ ਤਰ੍ਹਾਂ ਵੀ ਇਹਦੇ 'ਚ ਰੋਟੀ ਗਰਮ ਰਹਿੰਦੀ ਹੈ, ਵਧੀਆ ਆ ਜਾਏਗੀ। ਇਹ ਦੋ ਟਿਫਨ ਇਹ ਹੋ ਗਏ। ਫਿਰ ਤੀਸਰੀ ਚੀਜ਼ ਆ ਜਾਏਗੀ ਆਪਣੇ ਕੋਲ ਇਹ 'ਚ ਵੱਡਾ ਸਾਈਜ਼। ਜ਼ਿਆਦਾਤਰ ਸਿਆਣਿਆਂ ਵਾਸਤੇ ਕਹਿੰਦੇ ਕਿ ਵੱਡਾ ਸਾਈਜ਼ ਫਿਰ ਕਈ ਮੰਗਦੇ ਨੇ ਕਿ ਹਾਂ ਵੀ ਕਿ ਸਬਜ਼ੀ ਜ਼ਿਆਦਾ ਪਾਉਣੀ ਹੁੰਦੀ ਆ, ਦੋ ਤਰ੍ਹਾਂ ਦੀ ਜਾਂ ਸਬਜ਼ੀ ਹੋ ਜਾਂਦੀ ਹੈ ਜਾਂ ਕਿਸੇ ਟਾਈਮ ਕੋਈ ਦਾਲ ਚੌਲ ਬਣੇ ਹੁੰਦੇ, ਨਾਲ ਫੁਲਕਾ ਚਾਹੀਦਾ ਹੋਵੇ। ਇਹ ਵੀ ਗੁੱਡੇ ਕੰਪਨੀ 'ਚ ਆਏਗਾ। ਸਾਈਜ਼ ਵੇਖੋ, ਵੱਡਾ ਆਏਗਾ, ਜਿੱਪ ਵਾਲੇ ਦੇ ਵਿੱਚ ਹੈ। ਇਹਦੇ ਅੰਦਰ ਆ ਜਾਏਗੀ ਲੋਕ ਵਾਲੀ ਡੱਬੀ। ਠੀਕ ਹੈ ਜੀ, ਲੋਕ ਵਾਲੀਆਂ ਡੱਬੀਆਂ ਆ ਜਾਂਦੀਆਂ ਵੀ। ਇੱਧਰ ਦੋ ਸਪੂਨ ਹੈ। ਇੱਕ ਡੱਬੀ ਆ ਆਏਗੀ ਵੱਡਾ ਸਾਈਜ਼, ਜਿਸ ਤਰ੍ਹਾਂ ਕੋਈ ਰੋਟੀ ਵਗੈਰਾ ਪਾਉਣ ਨੂੰ, ਇਹ ਪਲਾਸਟਿਕ ਦੀ ਡੱਬੀ ਆ ਜਾਏਗੀ। ਠੀਕ ਹੈ ਜੀ। ਆਹ ਲੋਕ ਵਾਲੀਆਂ ਡੱਬੀਆਂ ਆ ਜਾਂਦੀਆਂ। ਇਸ ਤਰ੍ਹਾਂ ਲੋਕ ਵਾਲੀ ਡੱਬੀ ਹੈ, ਲੀਕ ਪ੍ਰੂਫ ਹੋ ਜਾਂਦੀ ਹੈ। ਅੰਦਰ ਸਟੀਲ, ਬਾਹਰ ਪਲਾਸਟਿਕ, ਮਾਈਕ੍ਰੋਵੇਵ 'ਚ ਚੱਲਣ ਵਾਸਤੇ। ਠੀਕ ਹੈ ਜੀ। ਇੱਕ ਵੈਰਾਈਟੀ ਇਹ ਹੋ ਗਈ। ਇੱਕ ਆਪਣੇ ਕੋਲ ਵੱਡੇ ਸਾਈਜ਼ ਦੇ ਵਿੱਚ ਆ ਜਾਏਗੀ ਆਹ ਚੀਜ਼। ਇਹ ਵੀ ਗੁੱਡੇ ਕੰਪਨੀ ਦਾ ਆਏਗਾ। ਠੀਕ ਹੈ ਜੀ। ਵੱਡਾ ਸਾਈਜ਼ ਹੈ, ਕੁਆਲਿਟੀ ਵੇਖੋ ਜ਼ਬਰਦਸਤ। ਇਹਦੇ 'ਚ ਚੂੜੀ ਵਾਲੀਆਂ ਡੱਬੀਆਂ ਆਉਣਗੀਆਂ। ਜਿਸ ਤਰ੍ਹਾਂ ਪਹਿਲਾਂ ਦੋ ਖਾਨੇ ਵਾਲੇ ਸੀ ਨਾ, ਉਸੇ ਤਰ੍ਹਾਂ ਚੂੜੀ ਵਾਲੀਆਂ ਡੱਬੀਆਂ, ਡੱਬੀ ਵਿੱਚ ਬਾਹਰ ਨਿਕਲ ਆਉਂਦੀ ਹੈ, ਵਾਸ਼ ਕਰ ਸਕਦੇ ਜੀ। ਦੋ ਡੱਬੀਆਂ ਆ ਜਾਣਗੀਆਂ ਚੂੜੀ ਵਾਲੀਆਂ। ਇੱਕ ਜਿਹੜੀ ਨੀਚੇ ਵਾਲੀ ਡੱਬੀ ਆਏਗੀ, ਉਹਦੀ ਪਲਾਸਟਿਕ ਦੀ ਆ ਜਾਂਦੀ ਹੈ, ਇਹਦੀ ਸਟੀਲ ਦੀ ਆ ਜਾਂਦੀ ਹੈ। ਆਹ ਦੇਖੋ, ਇਹਦਾ ਸਟੀਲ ਦਾ ਟਿਫਨ ਆਏਗਾ। ਵਧੀਆ ਕੁਆਲਿਟੀ ਦੇ ਵਿੱਚ ਹੈ। ਇਹ ਗੁੱਡੇ ਕੰਪਨੀ ਦਾ ਆ, ਮਾਈਕ੍ਰੋਵੇਵ 'ਚ ਚੱਲਣ ਵਾਲੇ ਆ। ਜਿਸ ਕਿਸੇ ਵੀਰ ਭੈਣ ਭਰਾ ਨੂੰ ਇਹ ਚੀਜ਼ ਦੀ ਜ਼ਰੂਰਤ ਹੋਵੇ, ਵਿਜ਼ਿਟ ਕਰੋ Vishal ਬਰਤਨ ਸਟੋਰ, ਫਤਿਹਗੜ੍ਹ ਚੂੜੀਆਂ। ਵੀਡੀਓ ਚੰਗੀ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਰਾਮ ਰਾਮ ਜੀ। ਫਿਰ ਮਿਲਦੇ ਕਿਸੇ ਨਵੀਂ ਵੀਡੀਓ 'ਚ।